Punjab ਸਰਕਾਰ ਵੱਲੋਂ ਖੋਲ੍ਹੇ ਗਏ ਆਮ ਆਦਮੀ ਕਲੀਨਿਕ ਸੂਬੇ ਦੇ ਲੋਕਾਂ ਲਈ ਵਰਦਾਨ ਸਾਬਿਤ ਹੋ ਰਹੇ ਹਨ। ਸੂਬੇ ਭਰ ਵਿੱਚ 881 ਆਮ ਆਦਮੀ ਕਲੀਨਿਕ ਹਨ, ਜਿਨ੍ਹਾਂ ਵਿੱਚੋਂ 565 ਪੇਂਡੂ ਖੇਤਰਾਂ ਵਿੱਚ ਤੇ 316 ਸ਼ਹਿਰੀ ਖੇਤਰਾਂ ਵਿੱਚ ਕੰਮ ਕਰ ਰਹੇ ਹਨ, ਜਿੱਥੇ ਹਰ ਰੋਜ਼ ਲਗਭਗ 70,000 ਦੇ ਕਰੀਬ ਮਰੀਜ਼ ਆਉਂਦੇ ਨੇ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਦੂਰ ਜਾਣ ਦੀ ਲੋੜ ਨਹੀਂ ਰਹੀ, ਕਿਉਂਕਿ ਮੁਹੱਲਿਆਂ ਵਿੱਚ ਖੁੱਲ੍ਹੇ ਇਹਨਾਂ ਕਲੀਨਿਕਾਂ ਵਿੱਚ 107 ਤਰ੍ਹਾਂ ਦੀਆਂ ਦਵਾਈਆਂ ਤੇ 47 ਤੋਂ ਵੱਧ ਕਿਸਮਾਂ ਦੇ ਟੈਸਟ ਮੁਫਤ ਕੀਤੇ ਜਾਂਦੇ ਹਨ। ਇਸ ਦੇ ਨਾਲ ਹੀ ਆਮ ਆਦਮੀ ਕਲੀਨਿਕਾਂ 'ਚ ਹੁਣ ਐਂਟੀ ਰੇਬੀਜ਼ ਟੀਕੇ ਵੀ ਉਪਲਬਧ ਨੇ, ਜਿਸ ਨਾਲ ਕੁੱਤੇ ਦੇ ਕੱਟਣ ਵਾਲੇ ਪੀੜਤਾਂ ਦਾ ਤੁਰੰਤ ਇਲਾਜ ਆਮ ਆਦਮੀ ਕਲੀਨਿਕਾਂ ਦੇ ਵਿੱਚ ਹੀ ਹੋ ਰਿਹਾ ਹੈ।
Punjab ਸਰਕਾਰ ਨੇ ਜਿਹੜੇ ਆ ਕਲੀਨਿਕ ਖੋਲ੍ਹੇ ਆ ਤੇ ਬਹੁਤ ਵਧੀਆ ਕੰਮ ਕੀਤਾ ਹੈਗਾ। ਸਾਰੀ ਸੁਵਿਧਾ ਹੈਗੀ ਹੈ ਤੇ ਇੱਥੇ ਆਓ ਤੇ ਆਪਣਾ ਪੈਸੇ ਵੀ ਬਚਾਓ, ਆਪਣਾ ਟ੍ਰੀਟਮੈਂਟ ਵਧੀਆ ਕਰਵਾਓ।
70, 60, 70, ਕਈ ਵਾਰੀ 80, 90 ਵੀ ਹੋ ਜਾਂਦੇ ਪੇਸ਼ੈਂਟ, ਪਰ 70 ਕੁ ਤਾਂ ਆ ਹੀ ਜਾਂਦੇ ਡੇਲੀ। ਉਹਦੇ ਵਿੱਚ ਅਸੀਂ ਰੂਟੀਨ ਦੇ ਸਾਰੇ ਪੇਸ਼ੈਂਟ ਦੇ ਜੋ ਰੂਟੀਨ ਮੈਡੀਸਨ ਸਾਨੂੰ ਸਰਕਾਰ ਵੱਲੋਂ ਉਪਲਬਧ ਨੇ, ਉਹ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ।
881 ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ 70,000 ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ 200 ਨਵੇਂ ਕਲੀਨਿਕ ਜਲਦੀ ਹੋ ਜਾਣਗੇ, 1000 ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਓਮ ਪ੍ਰਕਾਸ਼ ਮਿੰਟੂ। ਅੱਜ ਸ਼ਹੀਦ-ਏ-ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਵਸ ਮੌਕੇ ਸਮਰਾਲਾ ਦੇ MLA Jagtar Singh Diyalpura ਵੱਲੋਂ ਇੱਕ ਵਿਸ਼ਾਲ ਬਲੱਡ ਡੋਨੇਸ਼ਨ ਕੈਂਪ ਆਰਗੇਨਾਈਜ਼ ਸਮਰਾਲਾ ਵਿਖੇ ਕੀਤਾ ਗਿਆ। ਔਰ ਜੇ ਗੱਲ ਕੀਤੀ ਜਾਵੇ ਤਾਂ ਜਿਹੜਾ ਬਲੱਡ ਡੋਨੇਟ ਕਰਨਾ ਕਹਿੰਦੇ ਮਹਾਦਾਨ ਮੰਨਿਆ ਜਾਂਦਾ, ਖੂਨਦਾਨ ਮਹਾਦਾਨ ਮੰਨਿਆ ਜਾਂਦਾ। ਆਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਮਰਾਲਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰਸ ਤੇ ਆਗੂ ਸਾਹਿਬਾਨ ਆਪ ਮੁਹਾਰੇ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਬਲੱਡ ਡੋਨੇਟ ਕਰਨ ਲਈ ਪਹੁੰਚ ਰਹੇ ਨੇ। ਬਹੁਤ ਸਾਰੇ ਨੌਜਵਾਨ ਵੀ ਇਸ ਕੈਂਪ ਦੇ ਵਿੱਚ ਪਹੁੰਚ ਰਹੇ ਨੇ। ਦੇਖਿਆ ਜਾਵੇ ਤਾਂ ਬਲੱਡ ਡੋਨੇਸ਼ਨ ਆ ਜਿਹੜੀ ਇੱਕ ਸੋਸ਼ਲ ਸੇਵਾ ਨਹੀਂ, ਮਾਨਵਤਾ ਦੀ ਵੱਡੀ ਸੇਵਾ ਮੰਨੀ ਜਾਂਦੀ ਆ। ਔਰ ਡਾਕਟਰ ਨੇ ਜਿਹੜੇ ਡਾਕਟਰਾਂ ਦੀ ਟੀਮ ਆ ਜਿਹੜੀ ਵਾਈਟਲ ਚੈੱਕ ਕਰ ਰਹੀ ਆ, ਵਾਈਟਲ ਚੈੱਕ ਕਰਨ ਤੋਂ ਬਾਅਦ ਜਿਹੜਾ ਐਪਰੀਸ਼ੀਏਸ਼ਨ ਸਰਟੀਫਿਕੇਟ ਵੀ ਦਿੱਤੇ ਜਾ ਰਹੇ ਨੇ ਔਰ ਰਿਫਰੈਸ਼ਮੈਂਟ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ ਆ। ਗੱਲਬਾਤ ਕਰਦੇ ਆ, MLA Jagtar Singh Diyalpura ਸਾਡੇ ਨਾਲ ਮੌਜੂਦ ਨੇ। ਐਮਐਲਏ ਸਾਹਿਬ, ਅੱਜ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਤੁਹਾਡੇ ਵੱਲੋਂ ਔਰ ਪਹਿਲਾਂ ਵੀ ਤੁਸੀਂ ਆਰਗੇਨਾਈਜ਼ ਕਰਦੇ ਹੋ, ਕਿੰਨੇ ਕੇ ਪਾਰਟੀ ਵਰਕਰ ਜਾਂ ਕਿੰਨੇ ਕੇ ਲੋਕ, ਕਿੰਨੇ ਕੇ ਨੌਜਵਾਨ ਅੱਜ ਪਹੁੰਚੇ ਨੇ?
ਦੇਖੋ, ਤੁਹਾਨੂੰ ਸਾਰਾ ਜਿੰਨੀ ਵਧੀਆ ਹੁੰਗਾਰਾ ਮਿਲਿਆ ਤੇ ਮੈਨੂੰ ਅੱਜ ਜ਼ਿਆਦਾ ਪੂਰੇ ਅੱਜ 18 ਸਾਲ ਹੋ ਗਏ। 18 ਸਾਲ ਪਹਿਲਾਂ 2007 ਦੇ ਵਿੱਚ ਜਦੋਂ ਭਗਤ ਸਿੰਘ ਦਾ 100 ਸਾਲਵਾਂ ਜਨਮ ਦਿਨ ਸੀਗਾ, ਉਸ ਟਾਈਮ ਅਸੀਂ ਫਸਟ ਟਾਈਮ ਆਪਣੇ ਪਿੰਡ ਦੇ ਵਿੱਚ ਬਲੱਡ ਕੈਂਪ ਲਵਾਇਆ ਸੀ ਤੇ ਉਸ ਤੋਂ ਬਾਅਦ ਲਗਾਤਾਰ ਜਦੋਂ ਵੀ ਮੌਕਾ ਮਿਲਿਆ ਕੈਂਪ ਲਗਾਏ ਨੇ। ਹੋਰ ਜਿੱਥੇ ਵੀ ਜਦੋਂ ਅਸੀਂ ਪਿੰਡਾਂ 'ਚ ਜਾਂਦੇ ਹਾਂ, ਖੂਨਦਾਨ ਕਰਨ ਦਾ ਮੌਕਾ ਮਿਲਦਾ, ਘੱਟੋ ਘੱਟ ਸਾਲ 'ਚ ਦੋ ਵਾਰ, ਹਰੇਕ ਸਾਲ ਬਾਅਦ ਦੇ ਘੱਟੋ ਘੱਟ ਤਿੰਨ ਵਾਰ ਵੀ ਚਲੋ ਹੋ ਜਾਂਦਾ। ਤੇ ਅੱਜ ਸਾਰਿਆਂ ਨੂੰ ਅਪੀਲ ਕੀਤੀ ਸੀਗੀ ਤੇ ਵਧੀਆ ਸਾਰੇ ਲਗਭਗ ਮੇਰੇ ਖਿਆਲ 'ਚ 200 ਯੂਨਿਟ ਤੋਂ ਉੱਪਰ ਟੱਪ ਚੁੱਕੇ ਆ ਤੇ ਵਧੀਆ ਰਿਸਪਾਂਸ ਮਿਲ ਗਿਆ ਤੇ ਲੋਕ ਆਪ ਮੁਹਾਰੇ ਆ ਕੇ ਖੂਨਦਾਨ ਕਰਨ ਲੱਗੇ ਨੇ। ਭਗਤ ਸਿੰਘ ਦੇ ਅੱਜ ਭਗਤ ਸਿੰਘ ਦੇ ਜਨਮ ਦਿਨ ਤੇ ਅੱਜ ਲੋਕ ਬੜੇ ਮਤਲਬ ਮਾਣ ਤੇ ਸਤਿਕਾਰ ਨਾਲ ਆ ਰਹੇ ਨੇ, ਬੜਾ ਚੰਗਾ ਲੱਗਦਾ ਹੈ।
ਨੌਜਵਾਨਾਂ ਨੂੰ ਐਮਐਲਏ ਸਾਹਿਬ ਕੀ ਸੰਦੇਸ਼ ਦੇਣਾ ਚਾਹੋਗੇ, ਕਿਉਂਕਿ ਸਰਕਾਰ, punjab ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਵੀ ਚੱਲ ਰਿਹਾ ਵਾ ਹਨਾ ਲਗਾਤਾਰ, ਔਰ ਨੌਜਵਾਨਾਂ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਜਿਹੜੀ ਸੋਚ ਆ ਉਹਦੇ ਤੇ ਚੱਲਣ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਜ਼ਰੂਰ ਹੈ ਜੀ, ਕਿਉਂਕਿ ਬਣਾਉਣੇ ਆਪਾਂ ਨੂੰ ਪਤਾ ਹੀ ਹੈ ਵੀ ਜੇ ਮੈਂ ਅੱਜ ਇੱਕ ਜਿਹੜੇ ਅੱਜ ਨੌਜਵਾਨ ਤੁਸੀਂ ਦੇਖ ਰਹੇ ਹੋ, ਇੱਕ ਪਿਆਰ ਆ ਸਾਡੇ ਉਸ ਸ਼ਹੀਦ ਭਗਤ ਸਿੰਘ ਨਾਲ ਲੋਕਾਂ ਦਾ, ਜਿਹੜਾ ਅੱਜ ਅਪੀਲ ਕਰਨ ਤੇ ਹੀ ਆਪ ਮੁਹਾਰੇ ਇੰਨਾ ਆਏ ਨੇ ਤੇ ਲੋਕਾਂ ਦੇ ਦਿਲਾਂ 'ਚ ਵੱਸਦਾ। ਤੁਹਾਨੂੰ ਪਤਾ ਹੀ ਹੈ ਵੀ ਭਗਤ ਸਿੰਘ ਤੇ ਆਪਣੀ ਗੱਲ ਕਰੀਏ, ਸਾਂਝੇ ਪਹਿਲੇ ਭਾਰਤ ਦਾ ਸਾਡੇ ਉਸ ਟਾਈਮ ਦੇ ਸ਼ਹੀਦ ਹੋਏ ਨੇ, ਅੱਜ ਉਹਨਾਂ ਦਾ ਜਨਮ ਦਿਨ ਹੈ ਤੇ ਸਾਰੇ ਬੜਾ ਪਿਆਰ ਕਰਦੇ ਨੇ। ਤੇ ਮੈਂ ਤਾਂ ਇਹੀ ਅਪੀਲ ਕਰੂੰਗਾ ਵੀ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਉਹਨਾਂ ਜਿਹੜੀ ਆਜ਼ਾਦੀ ਹੈ ਸਾਨੂੰ ਬੜੀ ਇਹਨਾਂ ਕੁਰਬਾਨੀਆਂ ਕੀਤੀਆਂ ਨੇ ਤਾਂ ਮਿਲੀ ਹੈ, ਬੜੀ ਔਖੀ ਮਿਲੀ ਹੈ। ਤੇ ਅੱਜ ਇਹੀ ਬੇਨਤੀ ਕਰੂੰਗਾ ਵੀ ਜਿਹੜਾ ਦੇਸ਼ ਸਾਡੇ ਹਵਾਲੇ ਕੀਤਾ, ਇਹਨੂੰ ਰਲ ਮਿਲ ਕੇ ਜੇ ਬਣਾਉਣਾ ਤਾਂ ਨੌਜਵਾਨਾਂ ਨੇ ਬਣਾਉਣਾ।
ਐਮਐਲਏ ਸਾਹਿਬ, ਨੌਜਵਾਨ ਬਹੁਤ ਪਹੁੰਚੇ ਨੇ, ਸਾਰੇ punjab ਤੋਂ ਹੀ ਆਏ ਨੇ ਨੌਜਵਾਨ?
ਨਹੀਂ, ਵੈਸੇ ਤਾਂ ਆਪਣੇ ਹਲਕੇ ਦਾ ਹੀ ਹੈਗਾ ਮੇਨ ਤੇ ਲਗਭਗ ਸਾਰੇ ਹਲਕੇ ਦੇ ਨੌਜਵਾਨ ਨੇ ਇਹ ਤੇ, ਪਰ ਇਹ ਆ ਵੀ ਰਿਸਪੌਂਸ ਦਾ ਦੇਖਦੇ ਬੜਾ ਅੱਛਾ ਮਿਲ ਰਿਹਾ ਤੇ ਬੜਾ ਚੰਗਾ ਲੱਗਦਾ ਜੀ ਜਦੋਂ ਸਾਰੇ ਲੋਕ ਇੰਨਾ ਮਾਣ ਸਤਿਕਾਰ ਦਿੰਦੇ ਨੇ, ਹੈ ਨਾ, ਬੜਾ ਵਧੀਆ ਲੱਗਦਾ।
ਕੀ ਲਾਸਟ ਦੇ ਵਿੱਚ ਕੀ ਨੌਜਵਾਨਾਂ ਲਈ ਕੋਈ ਮੈਸੇਜ?
ਬਸ ਇਹੀ ਹੈ ਜੀ, ਦੇਖੋ ਉਹਨਾਂ ਤੋਂ ਸਾਨੂੰ ਮੁਲਕ ਆਜ਼ਾਦ ਕਰਾ ਕੇ ਦਿੱਤਾ ਤੇ ਉਸ ਆਜ਼ਾਦੀ ਨੂੰ ਸਾਂਭਣਾ ਹੁਣ ਸਾਡੇ ਸਾਰਿਆਂ ਦਾ ਰਲ ਕੇ ਬਣਦਾ ਫਰਜ਼ ਆ। ਤੇ ਮੈਂ ਇਹੀ ਗੱਲ ਕਰਦਾ ਵੀ ਅਸੀਂ ਸਾਰੇ ਰਲ ਕੇ, ਜਿਵੇਂ punjab ਦੀ ਗੱਲ ਕਰੀਏ, ਜੇ ਆਪਾਂ ਆਸ ਪਾਸ ਕੇ ਸਮਰਾਲੇ ਦੀ ਗੱਲ ਕਰਾਂ, ਮੈਂ ਇਹੀ ਅਪੀਲ ਕਰੂੰਗਾ ਵੀ ਰਲ ਕੇ ਸਾਰਿਆਂ ਨੇ ਕੰਮ ਕਰਨਾ, ਜੋ ਵੀ ਬੁਰਾਈਆਂ ਇੱਥੇ ਹੈਗੀਆਂ ਇਹਨਾਂ ਨੂੰ ਖਤਮ ਕਰਨਾ ਤੇ ਹਰ ਚੰਗੇ ਕੰਮ ਲਈ ਰਲ ਕੇ ਯਤਨ ਕਰਨਾ।
ਵੀਰ ਜੀ, ਕੀ ਨਾਮ?
ਨਵਜੀਤ ਸਿੰਘ।
ਅੱਜ ਬਲੱਡ ਡੋਨੇਸ਼ਨ ਕੈਂਪ ਆਰਗੇਨਾਈਜ਼ ਕੀਤਾ ਗਿਆ ਐਮਐਲਏ ਸਾਹਿਬ ਵੱਲੋਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਨਮ ਦਿਵਸ ਮੌਕੇ, ਕੀ ਕਹੋਗੇ, ਕੀ ਮੈਸੇਜ ਦੇਣਾ?
ਤੋਂ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦੇ ਸਾਰੇ ਦਰਸ਼ਕਾਂ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ। ਇਹ ਐਮਐਲਏ ਸਾਹਿਬ ਵੱਲੋਂ ਇੱਕ ਬਹੁਤ ਹੀ ਨੇਕ ਤੇ ਵੱਡਾ ਉਪਰਾਲਾ ਜਿਹੜਾ ਉਹਨਾਂ ਵੱਲੋਂ ਕੀਤਾ ਜਾ ਰਿਹਾ, ਕਿਉਂਕਿ ਖੂਨਦਾਨ ਮਹਾਦਾਨ।
ਤੇ ਇਸ ਦਾਨ ਦੇ ਵਿੱਚ ਮੇਰਾ ਇੱਕੋ ਇੱਕ ਮੈਸੇਜ ਆ ਇਲਾਕਾ ਨਿਵਾਸੀਆਂ ਨੂੰ ਜਿਹੜੇ ਇਸ ਮਾਧਿਅਮ ਰਾਹੀਂ ਦੇਖ ਰਹੇ ਨੇ ਕਿ ਬਹੁਤ ਵਧੀਆ ਤਰੀਕੇ ਨਾਲ ਇੱਕ ਬਹੁਤ ਵੱਡਾ ਜਿਹੜਾ ਖੂਨਦਾਨ ਕੈਂਪ ਆ ਸਮਰਾਲੇ ਏਰੀਏ ਦੇ ਵਿੱਚ ਪਹਿਲੀ ਵਾਰ ਆਰਗੇਨਾਈਜ਼ ਕੀਤਾ ਜਾ ਰਿਹਾ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਹੁੰਮ ਹੁਮਾ ਕੇ ਲੋਕ ਨੇ ਜਿਹੜੇ ਖੂਨਦਾਨ ਕਰਨ ਦੇ ਲਈ ਇੱਥੇ ਪਹੁੰਚ ਰਹੇ। ਤੇ ਫਿਰ ਮੇਰੀ ਬਾਕੀ ਵੀ ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਆ, ਜਿਨ੍ਹਾਂ ਨੇ ਹਜੇ ਤੱਕ ਇੱਥੇ ਹਾਜ਼ਰੀ ਨਹੀਂ ਲਵਾਈ, ਉਹ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਕੇ ਇਸ ਮਹਾਦਾਨ ਦੇ ਵਿੱਚ ਆਪਣਾ ਯੋਗਦਾਨ।
ਤਾਂ ਕਿੰਨੀਆਂ ਕੁ ਯੂਨਿਟਾਂ ਹੁਣ ਤੱਕ ਹੋ
ਯੂਨਿਟਾਂ ਤਕਰੀਬਨ 300 ਦੇ ਕਰੀਬ ਯੂਨਿਟ ਆ ਜਿਹੜੀ ਹੁਣ ਤੱਕ ਹੋ ਚੁੱਕੀ ਆ ਤੇ ਸਾਨੂੰ ਦੇਖੋ, ਸਾਨੂੰ ਤਾਂ ਉਮੀਦ ਬਹੁਤ ਵੱਡੀ ਆ, ਬਾਕੀ ਉਸ ਅਕਾਲ ਪੁਰਖ ਪਰਮਾਤਮਾ ਨੂੰ ਪਤਾ।
ਕਿੰਨੀਆਂ ਕੁ ਹੋ ਸਕਦੀਆਂ?
ਜਿਸ ਤਰੀਕੇ ਨਾਲ ਅਸੀਂ ਮਿਹਨਤ ਕੀਤੀ ਆ, ਸਾਨੂੰ ਲੱਗਦਾ ਵੀ 800 ਤੋਂ 1000 ਯੂਨਿਟ ਅਸੀਂ ਕਰਾਂਗੇ, ਜੋ ਕਿ ਮੈਨੂੰ ਲੱਗਦਾ ਸਮਰਾਲੇ ਦੇ ਵਿੱਚ ਕਦੇ ਅੱਜ ਤੱਕ ਸ਼ਾਇਦ ਐਡਾ ਕੈਂਪ ਨਾ ਲੱਗਾ।
ਤੁਸੀਂ ਬਲੱਡ ਡੋਨੇਟ ਕੀਤਾ?
ਮੈਂ ਹਜੇ ਫਿਲਹਾਲ ਨਹੀਂ ਜੀ ਕੀਤਾ, ਕਿਉਂਕਿ ਥੋੜਾ ਜਿਹਾ ਦੇਖ ਰੇਖ ਦੇ ਵਿੱਚ ਬਿਜ਼ੀ ਆ। ਮੈਨੂੰ ਇਹ ਲੱਗਦਾ ਵੀ 1000 ਹੋਣ ਤੋਂ ਬਾਅਦ 1001ਵਾਂ ਨੰਬਰ ਮੈਂ ਆਪਣਾ ਲਾਵਾਂ।
ਅੱਛਾ, ਇੱਕ ਹੋਰ ਗੱਲ ਹੈ, ਸਰਕਾਰ, punjab ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਵੀ ਚੱਲ ਰਿਹਾ, punjab ਦੇ ਨੌਜਵਾਨਾਂ ਤੇ ਉਂਗਲਾਂ ਬਹੁਤ ਉੱਠਦੀਆਂ ਸੀ, ਪਰ ਅੱਜ ਨੌਜਵਾਨ ਤੁਹਾਡੇ ਕੈਂਪ ਦੇ ਵਿੱਚ ਬਹੁਤ ਪਹੁੰਚ ਰਹੇ ਨੇ, ਆਪ ਮੁਹਾਰੇ ਹੋ ਕੇ ਪਹੁੰਚ ਰਹੇ ਨੇ, ਕੀ ਮੈਸੇਜ ਦੇਣਾ?
ਦੇਖੋ, punjab ਦੀ ਜਵਾਨੀ ਨੂੰ ਗੁੰਮਰਾਹ ਵੀ ਬਹੁਤ ਕੀਤਾ ਗਿਆ। ਉਂਗਲਾਂ ਹਮੇਸ਼ਾ ਤੋਂ punjab ਤੇ punjab ਦੀ ਜਵਾਨੀ ਤੇ ਉੱਠਦੀਆਂ ਆਈਆਂ ਨੇ, ਪਰ ਕੋਈ ਵੀ ਦਾਗ ਆ ਜਿਹੜਾ punjab ਦੀ ਨੌਜਵਾਨੀ ਤੇ ਲੱਗਿਆ, ਉਹਨਾਂ ਨੇ ਬਖੂਬੀ ਧੋਇਆ। ਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ punjab ਸਰਕਾਰ ਨੇ ਪਹਿਲੀ ਵਾਰ ਚਲਾ ਕੇ ਇਸ ਅਲਾਮਤ ਉੱਤੇ ਤੁਸੀਂ ਸਾਰੇ ਜਾਣਦੇ ਹੋ ਵੱਡੇ ਪੱਧਰ ਦੇ ਉੱਤੇ ਜਿਹੜੀ ਉਹਦੇ ਉੱਤੇ ਨਕੇਲ ਕਸੀ ਆ ਤੇ ਉਹਦੇ ਨਤੀਜੇ ਨੇ ਜਿਹੜੇ ਤੁਹਾਨੂੰ ਇਸ ਕੈਂਪ ਤੋਂ ਵੀ ਦਿਖਦੇ ਦਿਖਾਈ ਦੇਣਗੇ। ਤੇ ਅੱਗੇ ਵੀ ਤੁਹਾਨੂੰ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆ ਜਾਂ punjab ਸਰਕਾਰ ਦੇ ਜਿਹੜੇ ਨੌਜਵਾਨੀ ਦੇ ਪ੍ਰਤੀ ਸੁਹਿਰਦ ਕੰਮ ਨੇ, punjab ਦੇ ਪ੍ਰਤੀ ਸੁਹਿਰਦ ਕੰਮ ਨੇ, ਉਹ ਹਮੇਸ਼ਾ ਦੇਖਣ ਨੂੰ ਮਿਲਦੇ ਨੇ।
ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਤਾਂ ਇਹੀ ਆ, ਦੇਖੋ ਵੀ ਜਿੱਦਾਂ ਇਹ ਖੂਨਦਾਨ ਵਾਲਾ ਵੀ ਜਿਹੜਾ ਆਪਾਂ ਮੈਂ ਗੱਲ ਕਰਕੇ ਹਟਿਆ ਵੀ ਇੱਕ ਬਹੁਤ ਹੀ ਨੇਕ ਉਪਰਾਲਾ। ਅੱਜ ਦੀ ਤਾਂ ਮੇਰੀ ਇਹੀ ਅਪੀਲ ਆ, ਇਹੀ ਮੈਸੇਜ ਆ ਵੀ ਅੱਜ ਇਸ ਕੈਂਪ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਆਪਾਂ ਇਸ ਮਹਾਦਾਨ ਦੇ ਵਿੱਚ ਆਪਣਾ ਯੋਗਦਾਨ ਪਾਈਏ ਤੇ ਅੱਗੇ ਤੋਂ ਵੀ ਚੰਗੇ ਕਾਰਜਾਂ ਦੇ ਵਿੱਚ ਹਮੇਸ਼ਾ ਵੱਧ ਚੜ੍ਹ ਕੇ ਆਪਾਂ ਹਿੱਸਾ ਲੈਂਦੇ ਰਹੀਏ।
ਅੱਜ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਉਟਾਲਾ ਜੀ।
ਅੱਜ ਤੁਸੀਂ ਕੈਂਪ ਤੇ, ਬਲੱਡ ਡੋਨੇਸ਼ਨ ਕੈਂਪ ਤੇ ਪਹੁੰਚੇ ਹੋ, ਜੋ ਕਿ ਐਮਐਲਏ ਸਾਹਿਬ ਵੱਲੋਂ ਆਰਗੇਨਾਈਜ਼ ਕੀਤਾ ਗਿਆ, ਕੀ ਕਹੋਗੇ?
ਔਰ ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਦੇ ਸਬੰਧ ਦੇ ਵਿੱਚ ਹਰ ਸਾਲ ਹੀ ਜਗਤਾਰ ਸਿੰਘ ਜੀ ਦਿਆਲਪੁਰਾ ਦੀ ਯੋਗ ਅਗਵਾਈ ਦੇ ਹੇਠ ਜਿਹੜਾ ਖੂਨਦਾਨ ਕੈਂਪ ਲਗਾਇਆ ਜਾਂਦਾ ਹੈ। ਇਸ ਵਾਰ ਵੱਡੀ ਪੱਧਰ ਤੇ ਜਿਹੜੀ ਦਿਆਲਪੁਰਾ ਸਾਹਿਬ ਦੀ ਸਮੁੱਚੀ ਟੀਮ ਹੈ, ਹਲਕੇ ਦੇ ਵਿੱਚੋਂ ਸਾਰੇ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਆਇਆ। ਅਸੀਂ ਵੀ ਉਟਾਲਾ ਨਗਰ ਤੋਂ ਵੱਡਾ ਕਾਫਲਾ ਲੈ ਕੇ ਇੱਥੇ ਪਹੁੰਚੇ ਹਾਂ, ਕਿਉਂਕਿ ਖੂਨਦਾਨ ਮਹਾਕਲਿਆਣ। ਸਰਦਾਰ ਜਗਤਾਰ ਸਿੰਘ ਜੀ ਦਿਆਲਪੁਰਾ, ਜਿਨ੍ਹਾਂ ਦੀ ਇੱਕ ਛਵੀ ਹੈ ਕਿ ਸਮਾਜ ਸੇਵਾ ਖੇਤਰ ਦੇ ਵਿੱਚ ਚਾਹੇ ਹੜ੍ਹਾਂ ਦੀ ਗੱਲ ਹੋਵੇ, ਉੱਥੇ ਵੀ ਉਹਨਾਂ ਨੇ ਆਪਣੀ ਸਿਹਤ ਦੀ ਪਰਵਾਹ ਨਾ ਕਰਦੇ ਹੋਏ ਵਧੀਆ ਕਾਰਜ ਕੀਤੇ ਨੇ। ਸੋ ਇਸ ਖੂਨਦਾਨ ਕੈਂਪ ਨੂੰ ਸਫਲ ਬਣਾਉਣ ਲਈ ਜਿੱਥੇ ਉਹਨਾਂ ਨੇ ਬੜਾ ਜ਼ੋਰ ਲਾਇਆ, ਉੱਥੇ ਹੀ ਜਿਹੜੀ ਉਹਨਾਂ ਦੀ ਟੀਮ ਆ, ਉਹਨਾਂ ਨੇ ਵੀ ਬਣਦਾ ਯੋਗਦਾਨ ਪਾਇਆ।
ਸੋ ਮੈਂ ਹਲਕਾ ਨਿਵਾਸੀਆਂ ਨੂੰ ਵੀ ਅਪੀਲ ਕਰਦਾ, ਜੇ ਕੋਈ ਸੱਜਣ ਰਹਿ ਗਿਆ ਉਹ ਵੀ ਆਪਣਾ ਜਿਹੜਾ ਬਣਦਾ ਯੋਗਦਾਨ ਹੈ ਇਸ ਖੂਨਦਾਨ ਕੈਂਪ ਦੇ ਵਿੱਚ ਪਾਵੇ, ਕਿਉਂਕਿ ਖੂਨਦਾਨ ਮਹਾ ਕਲਿਆਣ ਹੈ, ਜਿਸ ਦੇ ਨਾਲ ਬਹੁਤ ਲੋਕਾਂ ਦੀ ਜਿਹੜੀ ਜਾਨ ਉਹ ਬਚ ਸਕਦੀ ਹੈ। ਸੋ ਆਓ ਆਪਾਂ ਰਲ ਮਿਲ ਕੇ ਇਸ ਕੈਂਪ ਨੂੰ ਸਫਲ ਬਣਾਈਏ ਤੇ ਆਪਣਾ ਜਿਹੜਾ ਬਣਦਾ ਯੋਗਦਾਨ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਣਧੀਰ ਸਿੰਘ, ਮੈਂ ਸਾਬਕਾ ਕੌਂਸਲਰ ਹਾਂ ਵਾਰਡ ਨੰਬਰ 12 ਸਮਰਾਲਾ ਤੋਂ। ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਸਾਰੀ ਟੀਮ ਦਾ, ਜਿਹੜੇ ਤੁਸੀਂ ਇੱਥੇ ਸਾਡੇ ਇਸ ਵੱਡੇ ਪ੍ਰੋਗਰਾਮ ਨੂੰ ਕਵਰੇਜ ਕਰਨ ਆਏ ਹੋ। ਸਾਡੇ ਮਾਨਯੋਗ ਐਮਐਲਏ ਸਾਹਿਬ ਜਗਤਾਰ ਸਿੰਘ ਦਿਆਲਪੁਰਾ ਜੀ ਦੀ ਅਗਵਾਈ ਦੇ ਵਿੱਚ ਸ਼ਹੀਦ ਭਗਤ ਸਿੰਘ ਜੀ ਜਨਮ ਦਿਨ ਉੱਤੇ ਇੱਕ ਵੱਡਾ ਵਿਸ਼ਾਲ ਖੂਨਦਾਨ ਕੈਂਪ ਲੱਗ ਰਿਹਾ ਹੈ। ਤੇ ਤੁਸੀਂ ਦੇਖੋ ਸਾਰੇ ਪਾਰਟੀ ਵਰਕਰਾਂ ਦੇ ਵਿੱਚ ਤੇ ਜਿੰਨੇ ਵੀ ਸਾਡੇ ਅਹੁਦੇਦਾਰ ਨੇ ਉਹਨਾਂ ਦੇ ਵਿੱਚ ਕਿੰਨਾ ਜੋਸ਼ ਆ। ਹਜੇ 11 ਵਜੇ ਨੇ, 250 ਯੂਨਿਟ ਟੱਪ ਗਿਆ ਹੈ ਤੇ ਬਹੁਤ ਵਧੀਆ ਉਪਰਾਲਾ ਹੈ ਤੇ ਸਭ ਤੋਂ ਵੱਡਾ ਦਾਨ ਵੀ ਇਹੀ ਮੰਨਿਆ ਜਾਂਦਾ ਹੈ। ਤੇ ਮੈਂ ਵਧਾਈ ਦਾ ਪਾਤਰ ਸਾਡੇ ਐਮਐਲਏ ਸਾਹਿਬ, ਜਿਨ੍ਹਾਂ ਨੇ ਐਡਾ ਵੱਡਾ ਇਹ ਕਾਰਜ ਸ਼ਹੀਦ ਭਗਤ ਸਿੰਘ ਜਨਮ ਦਿਨ ਉੱਤੇ ਲਾਇਆ।
ਅੱਜ ਤੁਸੀਂ ਬਲੱਡ ਦੇ ਚੁੱਕੇ?
ਨਹੀਂ, ਦੇਣਾ ਹੈ। ਮੇਰੇ ਨਾਲ 50-100 ਬੰਦਾ ਆਇਆ ਸੀਗਾ, ਉਹ ਲੱਗੇ ਹੋਏ ਨੇ ਤੇ ਮੇਰੇ ਟਾਰਗੇਟ ਹੈਗਾ ਵੀ ਮੈਂ ਨਿੱਜੀ ਤੌਰ ਤੇ 125 200 ਬੰਦਾ ਖੂਨਦਾਨ ਕਰਾ ਦਵਾਂ, ਮੇਰੇ ਜਿਹੜੇ ਵਾਰਡ ਦੇ ਬੰਦੇ ਨੇ।
ਇਹ ਜਿਹੜੇ ਕੈਂਪ ਹਰ ਸਾਲ ਆਰਗੇਨਾਈਜ਼ ਕਰਦੇ ਐਮਐਲਏ?
ਨਹੀਂ, ਅਸੀਂ ਮਤਲਬ ਇਹ ਪਿਛਲੇ ਸਾਲ ਮਿਸ ਹੋ ਗਿਆ ਤੇ ਉਸ ਤੋਂ ਪਿਛਲੇ ਸਾਲ ਲਾਇਆ ਸੀਗਾ ਤੇ ਹੁਣ ਅਸੀਂ ਅਗਲੇ ਸਾਲ ਵੀ ਲਾਵਾਂਗੇ। ਕੋਸ਼ਿਸ਼ ਸਾਡੀ ਵੀ ਹਰੇਕ ਸਾਲ ਲਗਾਇਆ ਕਰੀਏ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਕਿਉਂਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਮੌਕੇ ਇਹ ਕੈਂਪ ਆਰਗੇਨਾਈਜ਼ ਕੀਤਾ, ਉਹਨਾਂ ਦੀ ਸੋਚ ਤੇ ਨੌਜਵਾਨਾਂ ਨੂੰ ਕਿਵੇਂ ਚੱਲਣਾ ਚਾਹੀਦਾ?
ਨੌਜਵਾਨਾਂ ਨੂੰ ਸਭ ਤੋਂ ਪਹਿਲਾਂ ਤਾਂ ਜਿਹੜਾ ਦੇਖੋ ਨਸ਼ੇ ਦਾ ਕੋਹੜ ਆ, ਇਹ ਵੱਢਣਾ ਚਾਹੀਦਾ ਹੈ ਨਾ। ਇਹਨੂੰ ਆਪਾਂ ਪੰਜਾਬ ਦੇ ਉੱਤੇ ਸਾਡੇ ਭਗਵੰਤ ਮਾਨ ਸਰਕਾਰ ਵੀ ਲੱਗੀ ਹੋਈ ਆ ਤੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਵੀ ਲੱਗੀ ਹੋਈ ਆ। ਸਾਰਾ ਮਤਲਬ ਵਧੀਆ ਚੱਲ ਰਿਹਾ ਵੀ ਨਸ਼ੇ ਤੋਂ ਦੂਰ ਰਹੋ ਤੇ ਆਪਣੀ ਸਿਹਤ ਦਾ ਖਿਆਲ ਰੱਖੋ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰ ਮਨਦੀਪ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ ਆਏ ਹੋ?
ਮੇਰਾ ਪਿੰਡ ਸਰ ਬਗਲੀ ਕਲਾਂ ਹੈ ਤੇ ਮੈਂ ਬਲਾਕ ਪ੍ਰਧਾਨ ਹਾਂ। ਐਮਐਲਏ ਮੈਂ ਕਹਿਣਾ ਚਾਹੁੰਦਾ ਐਮਐਲਏ ਸਾਹਿਬ ਤੋਂ ਬਹੁਤ ਸ਼ਲਾਘਾਯੋਗ ਕਦਮ ਹੈ ਯਾਰ ਦੀ ਇਹ।
ਕੀ ਕਹਿਣਾ ਚਾਹੋਗੇ?
ਇਹ 'ਚ ਕੋਈ ਪਾਰਟੀ ਬਾਜੀ ਦਾ ਸਿਸਟਮ ਕੋਈ ਨਹੀਂ ਹੈਗਾ, ਮਤਲਬ ਨਾ ਇੱਕ ਆਪਾਂ ਅਗਰ ਨੌਜਵਾਨਾਂ ਦੇ ਭਲੇ ਵਾਸਤੇ, ਲੋਕ ਭਲਾਈ ਵਾਸਤੇ ਕੰਮ ਕਰ ਰਹੇ ਹਾਂ, ਸਾਰੇ ਇਹ ਕਰਨੇ ਚਾਹੀਦੇ ਨੇ, ਬਦਲਿਆ ਜੋ ਕਰਨਾ।
ਤੁਸੀਂ ਬਲੱਡ ਡੋਨੇਟ ਕੀਤਾ ਜੀ?
ਨਹੀਂ, ਮੈਂ ਸਰ ਹੁਣੇ ਆਇਆ ਮੈਂ, ਮੇਰੇ ਨਾਲ ਟੀਮ ਹੈਗੀ, 50 ਬੰਦੇ ਮੇਰੇ ਨਾਲ ਨੇ ਤੇ ਸਾਡੀ ਕੋਸ਼ਿਸ਼ ਹੈ ਵੀ 1000 ਪਲੱਸ ਕਰੀਏ ਅਸੀਂ ਏਡ ਯੂਨਿਟ ਤੇ ਪਰਮਾਤਮਾ ਕਿਰਪਾ ਨਾਲ ਸਾਰਾ ਕੰਮ ਹੋ ਵੀ ਜਾਣਾ ਫਿਰ ਸਾਰੇ।
ਪਹਿਲਾਂ ਕਦੇ ਤੁਸੀਂ ਬਲੱਡ ਡੋਨੇਟ ਕੀਤਾ ਜੀ?
ਪਹਿਲਾਂ ਕੀਤਾ ਵੀਰੇ, ਤਾਂ ਮੇਰੇ ਖਿਆਲ ਚ 10-12 ਵਾਰ ਪਹਿਲਾਂ ਕਰ ਚੁੱਕਿਆ ਆਲਰੇਡੀ ਮੈਂ, ਤੇ ਇਹ ਵੀ ਮਤਲਬ ਕਰਾਂਗੇ ਆਪਾਂ ਨਾ।
ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਸਾਹਿਬ ਬਹੁਤ ਵਧੀਆ ਜੀ ਹੈ ਤੇ ਪਾਰਟੀ ਬਾਜ ਉੱਠ ਕੇ ਕੰਮ ਕਰ ਰਹੇ ਐਮਐਲਏ ਸਾਹਿਬ। ਸਾਰੇ ਹਲਕੇ ਨੂੰ ਇਸ ਗੱਲ ਦਾ ਪਤਾ ਹੀ ਹੈ ਨਾ ਤੇ ਸਾਡੇ ਐਮਐਲਏ ਸਾਹਿਬ 'ਚ ਕੋਈ ਪਾਰਟੀ ਵਾਲਾ ਐਲੀਮੈਂਟ ਕੋਈ ਨਹੀਂ ਹੈਗਾ ਨਾ, ਬਹੁਤ ਵਧੀਆ ਕੰਮ ਕਰ ਰਹੇ ਨੇ।